ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਥੇ ਗੁਰਦਾਸਪੁਰ ਸ਼ਹਿਰ 'ਚ ਪੰਚਾਇਤ ਭਵਨ ਆਏ ਹੋਏ ਹਾਂ, ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰੀਬਿਊਸ਼ਨ ਸੈਂਟਰ ਵੀ ਇਹੀ ਹੈ। ਇੱਥੇ ਸਮਾਨ ਕਲੈਕਟ ਹੋ ਰਿਹਾ, ਇੱਥੋਂ ਹੀ ਅੱਗੇ ਅਫੈਕਟਡ ਏਰੀਆਜ਼ ਜਿਹੜੇ ਗੁਰਦਾਸਪੁਰ ਡਿਸਟ੍ਰਿਕਟਸ ਦੇ, ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਵਰਸਟ ਕੰਡੀਸ਼ਨ ਦੇ ਵਿੱਚ ਹੈ। ਔਰ ਹੋਰ ਮੈਡਮ, ਕਿਹੜੇ ਆਰਟੀਓ ਮੈਮ ਸਾਡੇ ਕੋਲ ਨਵਜੋਤ ਸ਼ਰਮਾ ਜੀ ਨੇ। ਹੋਰ ਕਿਹੜੇ ਕਿਹੜੇ ਅਫੈਕਟਡ ਏਰੀਆਜ਼ ਨੇ ਜੀ?
ਸਰ, ਤਿੰਨ ਸਬ ਡਿਵੀਜ਼ਨ ਨੇ ਜਿਹੜੇ ਸਭ ਤੋਂ ਜ਼ਿਆਦਾ ਇਫੈਕਟਡ ਨੇ, ਡੇਰਾ ਬਾਬਾ ਨਾਨਕ, ਕਲਾਨੌਰ ਤੇ ਦੀਨਾਨਗਰ।
ਕਲਾਨੌਰ ਔਰ ਦੀਨਾ ਨਗਰ ਵੀ, ਜਿੱਦਾਂ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ, ਬਹੁਤ ਜ਼ਿਆਦਾ ਇਫੈਕਟਡ ਨੇ ਔਰ ਲੋਕ ਬਹੁਤ ਸ਼ਰਧਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ। ਆ ਸਾਡੇ ਵੀ ਨਾਲ ਮੇਰੀ ਟੀਮ ਆਈ ਹੈ ਜੀ। ਸਾਡੇ ਕੋਲ ਅਹ, ਪਸ਼ੂਆਂ ਦਾ ਚਾਰਾ, ਜਿਹਨੂੰ ਅਚਾਰ ਕਹਿ ਦਿੰਦੇ ਆ ਆਪਾਂ, ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ 'ਚ, ਉਹ ਨੇ ਜੀ। ਇਹ ਬੈਡਲੀ ਰਿਕੁਆਇਰਡ ਹੈ। ਕੁਝ ਲੋਕ ਇਹ ਸਮਝ ਰਹੇ ਨੇ ਕਿ ਸ਼ਾਇਦ ਬਹੁਤ ਪਹੁੰਚ ਰਹੇ ਆ, ਇਹਦੀ ਲੋੜ ਨਹੀਂ ਅੱਗੋਂ, ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਹੈ ਕਿ ਖਰਾਬ ਨਹੀਂ ਹੁੰਦਾ। ਜੇ ਕਿਸੇ ਦੇ ਘਰ ਕੋਈ ਇਦਾਂ ਹੀ ਹੈ। ਹਾਂਜੀ ਹਾਂਜੀ, ਕਿਉਂਕਿ ਇਹ ਸਾਡੇ ਨਾਲ ਮਨੌਲੀ ਪਿੰਡ ਤੋਂ ਟੀਮ ਆਈ ਹੈ ਸਾਰੀ, ਇਹਨਾਂ ਨੇ ਕਲੈਕਸ਼ਨ ਕੀਤੀ ਹੈ, ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ।
ਨਹੀਂ ਹੁੰਦਾ ਜੀ, ਖਰਾਬ ਨਹੀਂ ਹੁੰਦਾ।
ਮੈਂ ਨਾਲ ਇਹਨਾਂ ਦੇ ਰਲਿਆ, ਪਰ ਇਹ ਅਸਲੀ ਹਿੰਮਤ ਇਹਨਾਂ ਦੀ ਹੈ, ਮੁੰਡਿਆਂ ਦੀ। ਇਹਨਾਂ ਨੇ ਅਹ, ਮੇਰੇ ਖਿਆਲ ਨਾਲ ਤੀਹ ਟਨ ਹੈ ਜੀ, ਤੀਹ ਟਨ ਦੇ ਆਸ-ਪਾਸ ਪਸ਼ੂਆਂ ਦਾ ਚਾਰਾ ਆਇਆ ਔਰ ਇਹ ਮੈਨੂੰ ਲੱਗਦਾ ਖਰਾਬ ਨਹੀਂ ਹੁੰਦਾ ਜੀ।
ਹਾਂਜੀ। ਨਹੀਂ ਸਰ, ਇਹ ਨਹੀਂ।
ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ, ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ। ਔਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ, ਰਾਸ਼ਨ, ਖੁੱਲਾ ਰਾਸ਼ਨ ਵੀ ਲਿਆਂਦਾ। ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਉਹਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ। ਉਸ ਤੋਂ ਇਲਾਵਾ ਜਿਹੜੀ ਚੀਜ਼ ਰਿਕੁਆਇਰਡ ਹੈ, ਓਡੋਮੋਸ, ਲੇਡੀਜ਼ ਵਾਸਤੇ, ਬੱਚੀਆਂ ਧੀਆਂ ਵਾਸਤੇ ਸੈਨੀਟਰੀ ਪੈਡਸ ਬੜੀ ਬੁਰੀ ਤਰ੍ਹਾਂ ਰਿਕੁਆਇਰਡ ਨੇ, ਉਹ ਵੀ ਆ ਰਹੇ ਨੇ ਜੀ। ਸੋ ਮੇਰੀ ਬੇਨਤੀ ਇਹ ਹੈ ਕਿ ਜੋ ਜੋ ਕਿਸੇ ਨੂੰ ਲੱਗਦਾ ਐਡ ਹੋ ਸਕਦਾ, ਸਾਰੇ ਐਡ ਕਰੋ। ਹੁਣ ਜਿੱਦਾਂ ਮੈਂ ਇੱਕ ਸਿੰਪਲ ਇੱਕ ਗੱਲ ਤੋਂ ਪਿੱਛੇ ਕੈਮਰਾ ਦਿਖਾਇਆ ਜੀ, ਇਹ ਕਿਸੇ ਦੇ ਘਰ ਆ ਮੈਟਰਸ ਚੱਲੇ ਨੇ, ਗੱਦੇ ਚੱਲੇ ਕਿਸੇ ਦੇ ਘਰ। ਰੱਬ ਸਭ ਨੂੰ ਸੁੱਖ ਹੰਢਾਉਣਾ ਕਰੇ, ਸਭ ਨੂੰ ਰੱਬ ਏਦਾਂ ਰਹਿਣ ਬਹਿਣ ਨੂੰ ਦੇਵੇ, ਪਰ ਜਿਨ੍ਹਾਂ ਦੇ ਘਰ ਉੱਜੜ ਗਏ ਨੇ, ਜਿਨ੍ਹਾਂ ਦੇ ਘਰ ਲੱਗੇ ਲਗਾਏ ਗੱਦੇ ਬੈੱਡ ਰੁੜ ਗਏ ਨੇ, ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ। ਅਸੀਂ ਇੱਕ ਚੀਜ਼ ਟਰਾਈ ਕੀਤੀ, ਅਸੀਂ ਢਾਈ ਸੌ ਨਿਟਲੌਨ ਦੇ ਗੱਦੇ ਲੈ ਕੇ ਆਏ ਆ। ਤਿੰਨ ਸੌ ਹੋ ਗਏ ਜੀ। ਚਲੋ ਮੁੰਡਿਆਂ ਨੇ ਦੱਸਿਆ ਐਡ ਹੋ ਗਏ ਸੀ ਹੋਰ। ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ 'ਚ ਪਾਣੀ 'ਚ ਡੋਬ ਕੇ ਵੀ ਕੱਢ ਲਓ, ਸੁੱਕੇ ਦੇ ਸੁੱਕੇ ਨੇ, ਔਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ। ਫੇਰ ਉਹਦਾ ਕੀ ਹੈ ਕਿ ਫਲੋਟ ਕਰ ਜਾਂਦੇ ਨੇ। ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉੱਤੇ ਬੱਚੇ ਬਿਠਾ ਕੇ ਦੂਰ ਲੈ ਜਾਓ, ਤਰ ਵੀ ਜਾਂਦੇ ਨੇ ਉਹ। ਸੋ ਅਸੀਂ ਉਹ ਟਰਾਈ ਕਰਨ ਲੱਗੇ ਹਾਂ ਕਿ ਉਹ ਗੱਦੇ ਮੈਕਸਿਮਮ ਇੱਥੇ ਕੰਮ ਆਉਣ। ਉਹ ਵੀ ਹੋਏ ਤਾਂ ਉਹ ਵੀ ਚਾਹੀਦੇ ਨੇ। ਪਰ ਜਿਹੜੀ ਅਸਲ ਬੇਨਤੀ ਹੈ, ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ, ਚਾਰ ਦਿਨ ਪੰਜ ਦਿਨ ਲਾ ਲਓ, ਹੋਰ ਕਿਦਾਂ।
ਹਾਂਜੀ ਹਾਂਜੀ ਹਾਂਜੀ।
ਜਿੱਦਣ ਪਾਣੀ ਨਿਕਲ ਗਿਆ, ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ।
ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ। ਆਪਾਂ ਸਾਰੀ એનર્ਜੀ, ਸਾਰਾ ਕੁਝ ਅੱਜ ਨਹੀਂ ਲਾ ਦੇਣਾ ਕਿ ਆਪਾਂ ਕਹਿਤਾ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ, ਆਪਾਂ ਬਿਸਕੁਟ ਦੇ ਆਏ ਸੀ, ਆਪ ਉਹ ਵੀ ਲਿਆਂਦੇ ਨੇ, ਚਲੋ ਆਪਾਂ ਸਾਰਿਆਂ ਨੇ, ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ, ਥੱਲਿਓਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ, ਪਰਿੰਦੇ, ਕੁੱਤੇ, ਬਿੱਲੀਆਂ ਜਿਹੜੇ ਪਾਣੀ 'ਚ ਰੁੜ ਗਏ, ਫਸੇ ਮਿਲਨੇ ਨਾ ਤੁਹਾਨੂੰ ਝਾੜੀਆਂ 'ਚ, ਉਹਨਾਂ ਨਾਲ ਬਿਮਾਰੀਆਂ ਫੈਲਣੀਆਂ। ਪੱਥਰ ਪਹਾੜਾਂ ਦੇ ਵਿੱਚੋਂ ਅੱਜ ਖੁਰ ਖੁਰ ਕੇ ਮਿੱਟੀ ਆਈ, ਉਹਨੇ ਗਾਰ ਪੈਦਾ ਕਰਤੀ ਹੈ ਸਾਰੀ। ਠੀਕ ਹੈ ਜੀ। ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ, ਜਿਹੜੇ ਜਿਹੜੇ ਸਮਰੱਥ ਲੋਕ ਨੇ, ਜੇਸੀਬੀ ਮਸ਼ੀਨਾਂ ਤਿਆਰ ਰੱਖਿਓ, ਯਾਦ ਕਰ ਲਓ, ਹੋਣਗੀਆਂ, ਗੰਦ ਇੰਨਾ ਕੁ ਨਿਕਲਣਾ, ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ। ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ।